ਰੇਤ ਦੀ ਖੱਡ ਵੀਰੇ ਜ਼ਬਰਦਸਤੀ ਲਾ ਰਹੇ ਆ। ਪਚੱਤਰ ਕਿੱਲੇ ਥਾਂ ਜਿਹੜਾ ਇੱਥੇ ਮਨਜ਼ੂਰ ਕਰਕੇ ਬੈਠੀ ਆ ਸਰਕਾਰ, ਮਾਈਨਿੰਗ ਵਿਭਾਗ ਪੱਬਾਂ ਭਾਰ ਪਿਆ, ਪੰਜਾਬ ਦੀ ਸਰਕਾਰ ਪੱਬਾਂ ਭਾਰ ਵਾ ਔਰ ਰੇਤ ਮਾਫੀਆ ਦੇ ਪੱਬਾਂ ਭਾਰ ਹੋਣਾ ਸੀ। ਸਾਡੀ ਪੁਲਿਸ ਪ੍ਰਸ਼ਾਸਨ ਜਿਹੜੀ ਆ, ਸਿਵਲ ਪ੍ਰਸ਼ਾਸਨ, ਉਹ ਪੱਬਾਂ ਭਾਰ ਹੋਏ ਪਿਆ ਵੀ ਰੇਤ ਦੀ ਖੱਡ ਚਲਾਉਣੀ ਆ। ਇਹ ਰੇਤ ਦੀ ਖੱਡ ਚੱਲਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਤਬਾਹੀ ਆ, ਕਿਉਂਕਿ ਜਦੋਂ ਇੱਥੇ ਪਚੱਤਰ ਕਿੱਲਿਆਂ ਦੇ ਵਿੱਚ ਚਾਲੀ ਫੁੱਟ ਡੂੰਘੀ ਖੱਡ ਬਣ ਗਈ ਤੇ ਇਹਨੇ ਜਦੋਂ ਹੜ੍ਹ ਆਇਆ ਘੁੰਮਣ ਘੇਰੀ ਬਣਾ ਕੇ ਜਿਵੇਂ ਇਹਦਾ ਨੁਕਸਾਨ ਕਰਨਾ ਵਾ ਦਰਿਆ ਦਾ। ਇਹ ਆ ਬੰਨ ਤੁਸੀਂ ਵੇਖ ਰਹੇ ਜੇ ਜਿੱਥੇ ਤੁਸੀਂ ਆਏ, ਜਿੱਥੇ ਪੁਲਿਸ ਖਲੋਤੀ ਆ, ਪੁਲਿਸ ਇਸ ਟਾਈਮ ਤੇ ਇਹਨਾਂ ਖੱਡ ਵਾਲਿਆਂ ਨੂੰ ਪਾਲਣ ਵਾਸਤੇ ਖਲੋਤੀ ਹੋਈ ਆ। ਇਹ ਸਾਰਾ ਕੁਝ ਜਿਹੜਾ ਵਾ ਇਹ ਹੋਇਆ ਕਦੋਂ ਆ? ਕਿਉਂਕਿ ਚੌਦਾਂ ਬਾਰਾਂ ਗਿਆਰਾਂ ਤਰੀਕ ਨੂੰ ਇੱਥੇ ਅਹ, ਇੱਕ ਧਰਨਾ ਚੱਲਦਾ ਸੀਗਾ। ਉਹ ਧਰਨੇ ਤੋਂ ਸਾਡੇ ਆਗੂ ਚੁੱਕ ਕੇ ਜੇਲ੍ਹ 'ਚ ਸੁੱਟੇ। ਬਾਰਾਂ ਨੂੰ ਇੱਥੇ ਧਰਨਾ ਲੱਗਾ, ਆਗੂ ਛੱਡੇ ਤੇ ਚੌਦਾਂ ਦੀ ਮੀਟਿੰਗ ਹੋਈ ਆ। ਚੌਦਾਂ ਦੀ ਮੀਟਿੰਗ ਦੇ ਵਿੱਚ ਮਾਨਯੋਗ ਡੀਸੀ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਪ੍ਰੀਤ ਇੰਦਰਜੀਤ ਸਿੰਘ ਐਸਡੀਐਮ ਦੀ ਅਗਵਾਈ 'ਚ। ਉਹਨਾਂ ਨੇ ਅਠਾਰਾਂ ਨੂੰ ਭੂਗੋਲਿਕ ਸਥਿਤੀਆਂ ਮੁਤਾਬਕ ਮੌਕਾ ਵੇਖਣ ਆਉਣਾ ਸੀ। ਲੋਕ ਇਕੱਠੇ ਹੋਏ ਸੀ ਪੀੜਤ ਵੀ ਅਸੀਂ ਆਪਦੀ ਅਰਜ਼ੋਈ ਕਰਾਂਗੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਪਰ ਉਹਨਾਂ ਦੀ ਇੱਕ ਨਹੀਂ ਸੁਣੀ ਗਈ। ਜਦੋਂ ਵੇਖਿਆ ਵੀ ਸ਼ੰਭੂ ਖਨੌਰੀ ਸਰਕਾਰ ਚੜ੍ਹ ਕੇ ਆ ਗਈ ਆ, ਸਰਕਾਰ ਨੇ ਆਪਣੀ ਪੂਰਾ ਕਹਿਰ ਉੱਥੇ ਵਰਤਾਇਆ ਵਾ ਤੇ ਇਹ ਖੱਡ ਵੀ ਅੱਠਾਂ ਦਿਨਾਂ ਤੋਂ ਜਿਹੜੀ ਆ ਉਹ ਇੱਥੇ ਚਲਾ ਰਹੇ ਆ, ਪਰ ਪੀੜਤ ਲੋਕ ਇਕੱਠੇ ਹੋਏ ਆ, ਉਹਨਾਂ ਪੀੜਤਾਂ ਨੇ ਆਣ ਕੇ ਇਹਨੂੰ ਬੰਦ ਕਰਾਤਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਵੀ ਰੇਤ ਮਾਫੀਆ ਨੂੰ, ਰੋਡ ਮਾਫੀਆ ਨੂੰ ਪਾਲਣ ਬਦਲੇ ਨਾ ਕੰਮ ਕਰੋ। ਲੋਕਾਂ ਦੀਆਂ ਮੰਗਾਂ ਮੁਸ਼ਕਲਾਂ ਵੀ ਸੁਣੋ, ਲੋਕਾਂ ਦੀ ਜਿਹੜੀਆਂ ਮੰਗਾਂ ਮੁਸ਼ਕਲਾਂ ਵਿੱਚ ਕਚਹਿਰੀ 'ਚ ਬਹਿ ਕੇ ਸੁਣੋ। ਇੱਥੇ ਕਿਤੇ ਮੁੱਖ ਮੰਤਰੀ ਜੀ ਆਪ ਆਉਣ, ਲਾਲਜੀਤ ਭੁੱਲਰ ਜੀ ਆਪ ਆਉਣ, ਲੋਕਾਂ ਨੂੰ ਇਕੱਠਿਆ ਕਰਕੇ ਲੋਕਾਂ ਦੀ ਰਾਏ ਸ਼ੁਮਾਰੀ ਕਰ ਲਈ ਜਾਵੇ, ਰਾਏ ਲੈ ਲਈ ਜਾਵੇ ਵੀ ਕੀ ਇਹ ਖੱਡ ਚੱਲੇ ਤੇ ਤੁਹਾਨੂੰ ਫਾਇਦਾ ਜਾਂ ਅਹ, ਨਾ ਚੱਲੇ ਤੇ ਤੁਹਾਨੂੰ ਫਾਇਦਾ ਵਾ। ਇਹ ਇੱਕ ਵਾਰ ਰਾਏ ਸ਼ੁਮਾਰੀ ਜ਼ਰੂਰ ਹੋਣੀ ਚਾਹੀਦੀ ਆ। ਪਰ ਅਸਲ ਦੇ ਵਿੱਚ ਚੋਰ ਚੋਰ ਮਸੇਰੇ ਭਾਈ, ਰੇਤਾ ਦੇ ਵਿੱਚੋਂ ਮੁਨਾਫਾ ਐਡਾ ਵੱਡਾ ਵਾ ਵੀ ਪੰਜਾਹ ਪੰਜਾਹ ਹਜ਼ਾਰ ਦਾ ਟਿੱਪਰ ਵਿਕਦਾ, ਵੀਹ ਵੀਹ ਹਜ਼ਾਰ ਦਾ ਟਰਾਲਾ ਵਿਕਦਾ ਵਾ, ਖਪਤਕਾਰ ਦਾ ਕਚੁੰਬਰ ਨਿਕਲ ਜਾਂਦਾ ਤੇ ਇਹਨਾਂ ਦੇ ਘਰ ਮੁਰਗੇ ਰਹਿੰਦੇ, ਬੱਕਰੇ ਰਹਿੰਦੇ ਆ। ਸੋ ਇਹ ਅਸੀਂ ਕਹਿਣਾ ਚਾਹੁੰਦੇ ਆ ਵੀ ਰੇਤ ਦਾ ਹੱਕ ਜਿਹੜਾ ਵਾ ਉਹ ਕਿਸਾਨ ਨੂੰ ਤੇ ਮਜ਼ਦੂਰ ਨੂੰ ਮਿਲੇ, ਮਜ਼ਦੂਰ ਭਰੇ ਤੇ ਕਿਸਾਨ ਆਪਣੀ ਰੇ- ਭ- ਰੇਤ ਭਰ ਕੇ ਵੇਚ ਕੇ ਆਵੇ, ਦੋਵਾਂ ਦੇ ਚੁੱਲ੍ਹੇ ਤਪਦੇ ਰਹਿਣ, ਦੋਵੇਂ ਇਕੱਠੇ ਰਹਿਣ ਔਰ ਖੁਸ਼ਹਾਲੀ ਰਹੂਗੀ। ਸਾਡੀ ਇਹ ਚਿੱਟੀ ਚਾਂਦੀ ਆ, ਅਸੀਂ ਚਾਂਦੀ ਦੀਆਂ ਖਾਣਾਂ ਤੇ ਬੈਠੇ ਆ, ਸਾਨੂੰ ਦਰਿਆ ਇਹਦੀ ਪਾਣੀ ਇਹਦੀ ਕੋਈ ਪਰਵਾਹ ਨਹੀਂ ਹੋਇਆ ਕਰੂਗੀ ਜੇ ਕਿਤੇ ਰੇਤ ਦਾ ਹੱਕ ਕਿਸਾਨ ਨੂੰ ਮਿਲ ਜੇ। ਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਵੀ ਰੈਵਨਿਊ ਵੀ ਲਓ ਸਾਡੇ ਤੋਂ, ਜੇ ਕਿਤੇ ਕੋਈ ਘੜੁੱਕਾ ਭਰ ਕੇ ਖੜਦਾ ਉਹ ਤੋਂ ਸੌ ਰੁਪਇਆ ਲੈ ਲਓ, ਟਰਾਲੀ ਭਰਦਾ ਬਗੈਰ ਵਾੜ ਤੋਂ ਦੋ ਸੌ ਲੈ ਲਓ, ਟਰਾਲਾ ਭਰਦਾ ਵਾੜ ਵਾਲਾ ਤੇ ਉਹ ਤੋਂ ਪੰਜ ਸੌ ਲੈ ਲਓ, ਜੇ ਕੋਈ ਟਿੱਪਰ ਫੜ ਭਰ ਕੇ ਖੜਦਾ ਤੇ ਉਹ ਤੋਂ ਹਜ਼ਾਰ ਲਵੇ ਸਰਕਾਰ, ਸਰਕਾਰ ਦੇ ਖਜ਼ਾਨੇ 'ਚ ਪੈਸੇ ਜਾਣ, ਚੋਰਾਂ ਦੇ ਘਰ ਨਾ ਜਾਣ ਔਰ ਕਿਸਾਨ ਤੇ ਮਜ਼ਦੂਰ ਦੇ ਘਰ ਆਉਣ। ਸੋ ਇਹ ਅੱਜ ਮਸ਼ੀਨ ਉਹਨਾਂ ਨੇ ਕੱਢ ਲਿਆ, ਦੂਜੀ ਮਸ਼ੀਨ ਵੀ ਕਢਾਉਣੇ ਆ, ਕਢਾ ਕੇ ਤੇ ਅਸੀਂ ਅਪੀਲ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ ਵੀ ਇਸ ਰੇਤਾ ਦੇ ਚੈਪਟਰ ਨੂੰ ਇੱਥੇ ਹੀ ਸਰਕਾਰ ਕਲੋਜ਼ ਕਰਕੇ ਇਹਦੇ ਤੇ ਕੋਈ ਵਧੀਆ ਹੱਲ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਨ। ਧੰਨਵਾਦ। ਤੇ ਪੰਜ ਜਥੇਬੰਦੀਆਂ ਜਿਹੜੀਆਂ ਉਹ ਤਕਰੀਬਨ ਇੱਥੇ ਇਕੱਠੀਆਂ ਵਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਪੰਜਾਬ ਦੇ ਵਿੱਚ ਖੂਬਸੂਰਤੀ ਨਾਲ ਨਜ਼ਰ ਆਊਗਾ। ਜਿਵੇਂ ਅਠਾਈ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਏਕਾ ਨਜ਼ਰ ਆਇਆ ਸੀ, ਜਿਵੇਂ ਉਨੱਤੀ ਨੂੰ ਏਕਾ ਨਜ਼ਰ ਨਜ਼ਰ ਆਇਆ ਸੀ ਤੇ ਜਿਵੇਂ ਇਕੱਤੀ ਨੂੰ ਏਕਾ ਨਜ਼ਰ ਆਇਆ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਬਾਰਾਂ ਮੰਗਾਂ ਅ, ਕੇਂਦਰ ਸਰਕਾਰ ਨਾਲ ਸਟੈਂਡ ਕਰਦੀਆਂ ਵਾ, ਉਹਨਾਂ ਨੂੰ ਹਾਸਲ ਕਰਨ ਵਾਸਤੇ ਲੜਾਈ ਜਿਹੜੀ ਆ ਉਹ ਜਾਰੀ ਆ।
ਭਾਰਤੀ ਕਿਸਾਨ union Punjab core committee member.
ਅੱਜ ਜੀ ਜੋ ਇੱਥੇ ਅੱਗੇ ਵੀ ਪ੍ਰਧਾਨ ਹੋਰਾਂ ਨੇ ਤੁਹਾਨੂੰ ਬੈਠ ਦਿੱਤੀ ਹੈ ਕਿ ਰੇਤਾ ਦਾ ਜੋ ਇਹਨਾਂ ਨੇ ਇੱਥੇ ਰੇਤਾ ਮਾਫੀਆ ਇੱਕ ਜਿਹੜਾ ਇੱਥੇ ਪਾਲ ਰਹੀ ਆ ਸਰਕਾਰ। ਹਾਲਾਂਕਿ ਇਹ ਜਦੋਂ ਸਰਕਾਰ ਆਉਣ ਲੱਗੀ, ਇਹ ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਸਰਕਾਰ ਸੱਤਾ ਦੇ ਵਿੱਚ ਆਈ। ਅੱਜ ਅੱਜ ਆਮ ਆਦਮੀ ਰੋ ਰੋ ਕੇ ਇਹ ਗੱਲ ਕਹਿਣ ਡਿਆ ਵੀ ਮੇਰੀ ਜ਼ਮੀਨ ਚੋਂ ਰੇਤਾ ਨਿਕਲਦੀ ਹੈ, ਮੈਨੂੰ ਮੈਨੂੰ ਕੋਈ ਮੇਰਾ ਹੱਕ ਮੈਨੂੰ ਦੇ ਦਿਓ, ਪਰ ਕੋਈ ਸੁਣਵਾਈ ਨਹੀਂ। ਕੁੱਟ ਕੇ ਅਗਲੇ ਪਿਛਲੀ ਵਾਰੀ ਵੀ ਸਾਡੇ ਕਿਸਾਨਾਂ ਨੂੰ ਕੁੱਟ ਕੇ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕਤਾ। ਜੇ ਕੋਈ ਹੱਕ ਮੰਗਦਾ ਤੇ ਉਹਨੂੰ ਇਹ ਦਬਾਉਂਦੇ ਆ। ਹੱਕ ਬਣਦਾ ਵਾ ਕਿਸਾਨ ਦਾ ਰੇਤਾ ਉਹ ਵੇਚੇ, ਮਜ਼ਦੂਰ ਲੱਦੇ, ਜਿੱਦਾਂ ਪ੍ਰਧਾਨ ਹੋਣਾ ਨੇ ਕਿਹਾ। ਇਹ ਫੇਰ ਆਮ ਆਦਮੀ ਦੀ ਸਰਕਾਰ ਬਣਦੀ ਆ ਕਿ ਆਮ ਆਦਮੀ ਦੀ ਆ। ਹੁਣ ਤੇ ਅਮੀਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਜੋ ਇਹ ਧੱਕਾ ਕਰਵਾ ਰਹੀ ਆ। ਥਾਂ ਥਾਂ ਤੇ ਇੱਕ ਨਹੀਂ, ਥਾਂ ਥਾਂ ਤੇ ਹੀ ਇਹ ਕੰਮ ਹੋਣ ਡਿਆ ਵਾ। ਉਧਰ ਜੱਲੋਕੇ ਵੀ, ਹੋਰ ਸਾਰੇ ਮਤਲਬ ਇਲਾਕੇ 'ਚ ਹੀ ਇਹ ਜਿਹੜੀ ਇਹ ਰੇਤਾ ਨੂੰ ਹੀ ਪੈ ਗਈ ਹੈ, ਪਤਾ ਨਹੀਂ ਰੇਤਾ ਚੋਂ ਕੀ ਕੱਢ ਲੈਣਾ। ਸਦਾ ਦਿਨ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ। ਇੰਨੀ ਭੁੱਖ, ਇੰਨੀ ਨੀਤ ਮਾੜੀ ਕਦੇ ਨਹੀਂ ਵੇਖੀ ਜਿਹੜੀ ਇਹ ਸਰਕਾਰ ਨੇ ਕੀਤੀ ਹੈ।
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮਝੈਲ ਜਥੇਬੰਦੀ ਦਾ ਇਕਾਈ ਪ੍ਰਧਾਨ ਸਭਰਾ ਤੋਂ। ਅਸੀਂ ਇੱਕ ਮਹੀਨਾ ਪਹਿਲਾਂ ਵੀ ਇੱਥੇ ਪ੍ਰਸ਼ਾਸਨ ਨੇ ਇਸ ਤਰ੍ਹਾਂ ਹੀ ਆਣ ਕੇ ਸਾਡੇ ਕਿਸਾਨਾਂ ਭਰਾਵਾਂ ਨੂੰ ਵੀਹ ਪੱਚੀ ਜਣਿਆਂ ਨੂੰ ਚੁੱਕ ਕੇ ਤੇ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ। ਤੇ ਉਸ ਤੋਂ ਬਾਅਦ ਆ ਡੀਸੀ ਸਾਹਿਬ ਨਾਲ, ਐਸਐਸਪੀ ਸਾਹਿਬ ਦੇ ਨਾਲ ਇੱਕ ਸਾਰੀ ਹੀ ਜਥੇਬੰਦੀਆਂ ਦੀ ਮੀਟਿੰਗ ਰੱਖੀ ਗਈ ਸੀ, ਜਿਹਦੇ ਵਿੱਚ ਡੀਸੀ ਸਾਹਿਬ ਨੇ ਇਹ ਗੱਲ ਕਹੀ ਸੀ, ਐਸਐਸਪੀ ਸਾਹਿਬ ਨੇ, ਵੀ ਅਸੀਂ ਉੱਥੇ ਇੱਕ ਸਰਵਾ ਕਰਾਂਗੇ ਵੀ ਕਿਹੜੇ ਕਿਸਾਨਾਂ ਭਰਾਵਾਂ ਦਾ ਨੁਕਸਾਨ ਉੱਥੇ ਹੋ ਰਿਹਾ ਵਾ। ਤੇ ਉਸ ਤੋਂ ਬਾਅਦ ਆ ਕੋਈ ਨਿੱਕਾ ਜਿਹਾ ਇਹਨਾਂ ਦਾ ਕੋਈ ਐਕਸੀਡੈਂਟ ਹੋ ਗਿਆ ਵਾ, ਜਿਹਦੇ ਵਿੱਚ ਐਸਐਸਪੀ ਸਾਹਿਬ ਨਾਲ ਡੀਸੀ ਸਾਹਿਬ ਇੱਥੇ ਬਿਲਕੁਲ ਕੋਈ ਕਿਸੇ ਰਕਮ ਦਾ ਕੋਈ ਸਰਵਾ ਨਹੀਂ ਕਰਕੇ ਗਿਆ। ਅਸੀਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਰੇਤਾ ਦਾ ਕੰਮ ਆ ਜਿਹੜਾ, ਇਹ ਇਸ ਤਰੀਕੇ ਨਾਲ ਚਲਾਇਆ ਜਾਵੇ ਵੀ ਕਿਸਾਨ ਭਰਾ ਆਪਦੇ ਤਰੀਕੇ ਨਾਲ ਰੇਤਾ ਇੱਥੋਂ ਕੱਢੇ ਤੇ ਮਜ਼ਦੂਰ ਭਰੇ। ਕੁਝ ਮਜ਼ਦੂਰਾਂ ਬਾਰੇ ਵੀ ਸੋਚਿਆ ਜਾਵੇ ਵੀ ਮਜ਼ਦੂਰ ਕਰਨ ਕੀ। ਜੇ ਮਜ਼ਦੂਰ ਇੱਕ ਨਿੱਕੀ ਜਿਹੀ ਰੇਹੜੀ ਬਣਾ ਲੈਂਦੇ ਤੇ ਰੇਹੜੀ ਵੀ ਚੱਲਣੀ ਬੰਦ ਕਰ ਦਿੰਦੇ, ਮਜ਼ਦੂਰ ਕਿਹੜੇ ਬੰਨੇ ਜਾਣ? ਸਾਡੇ ਇਲਾਕੇ ਦਾ ਸਰਦਾਰ ਲਾਲਜੀਤ ਸਿੰਘ ਭੁੱਲਰ ਇਹਨਾਂ ਮਜ਼ਦੂਰਾਂ ਬਾਰੇ, ਕਿਸਾਨਾਂ ਬਾਰੇ ਕੁਝ ਨਾ ਕੁਝ ਤੇ ਸੋਚੇ ਵੀ ਚਲੋ ਜੇ ਰੇਤਾ ਵਾ ਇਹ ਕਿਸਾਨ ਭਰ ਕੇ ਵੇਚਣਗੇ, ਕੋਈ ਮਾੜਾ ਮੋਟਾ ਰੁਜ਼ਗਾਰ ਚੱਲੂਗਾ। ਇੱਕ ਤੇ ਦਰਿਆ ਜਿਹੜਾ ਇਹ ਮਾਰਦਾ ਵਾ ਕਿਸਾਨਾਂ ਨੂੰ, ਇੱਕ ਰਲ ਕੇ ਸਰਕਾਰ ਜਿਹੜੀ ਇਹ ਮਾਰ ਰਹੀ ਆ। ਅਸੀਂ ਇਹੋ ਹੀ ਸੁਝਾਅ ਦੇਣਾ ਚਾਹੁੰਦੇ ਆ ਵੀ ਇਹ ਰੇਤਾ ਜਿਹੜੀ ਇਹ ਕਿਸਾਨ ਆ, ਇਹਦੀ ਮਾਲਕੀ ਜ਼ਮੀਨ ਆ, ਇਹ ਇਹ ਕੋਈ ਸਰਕਾਰ ਦੀ ਜ਼ਮੀਨ ਨਹੀਂਗੀ, ਤੇ ਕਿਸਾਨ ਆਪਦੇ ਤਰੀਕੇ ਨਾਲ ਰੇਤਾ ਭਰਾਵੇ ਤੇ ਮਜ਼ਦੂਰ ਰੇਤਾ ਭਰੇ ਤੇ ਕਿਸਾਨ ਰੇਤਾ ਵੇਚੇ। ਇਹੋ ਹੀ ਗੱਲਾਂ ਬਾਤਾਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਜੀ, ਬੇਕੂ ਉਗਰਾਹਾਂ, ਬਲਾਕ ਜਨਰਲ ਸਕੱਤਰ ਪੱਟੀ। ਖੱਡਾ ਜੀ ਇੱਕ ਸਾਲ ਡੇਢ ਸਾਲ ਤੋਂ ਹੋ ਗਿਆ ਵਾ। ਅੱਗੇ ਵੀ ਇਹ ਲਾਉਣ ਦੀ ਕੋਸ਼ਿਸ਼ ਕੀਤੀ ਠੇਕੇਦਾਰਾਂ ਤੇ ਕਿਸਾਨ ਜਥੇਬੰਦੀਆਂ, ਵੀਰਾਂ ਕਿਸਾਨਾਂ ਨੇ ਇਹਨਾਂ ਨੂੰ ਰੋਕਿਆ ਸੀ। ਇਹ ਦੋ ਚਾਰ ਮਹੀਨੇ ਰੁਕ ਜਾਂਦੇ ਆ, ਦੋ ਤਿੰਨ ਮਹੀਨੇ ਫੇਰ ਆਉਂਦੇ ਆ। ਹੁਣ ਇਹਨਾਂ ਕੀ ਕੀਤਾ ਵੀ ਜਿੱਦਣ ਆਹ ਖਨੌਰੀ ਮੋਰਚੇ ਤੋਂ ਭਗਵੰਤ ਮਾਨ ਨੇ ਜੋ ਹਰਕਤ ਕੀਤੀ ਆ, ਕਿਸਾਨ ਠਾਏ ਆ, ਇਹਨਾਂ ਵੀ ਵੇਖਿਆ ਵੀ ਖਰੇ ਮੌਕਾ ਮਿਲ ਗਿਆ, ਕਿਸਾਨ ਘਰਾਂ 'ਚ ਬੈਠੇ ਤੇ ਇਹਨਾਂ ਵੀ ਆ ਕੇ ਆਪਦਾ ਰਾਹ ਬਣਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਦੱਸਿਆ ਵੀ ਆ ਵੀ ਜਿਹੜੇ ਕਿਸਾਨ ਵੀਰ ਆ ਲਾਗੇ ਜਿਨ੍ਹਾਂ ਦੀਆਂ ਪੈਲੀਆਂ, ਉਹ ਤਾਂ ਵਿਚਾਰੇ ਮਰ ਜਾਣਗੇ। ਇੱਥੇ ਇੱਕ ਕੈਪਟਨ ਉਹਦੀ ਬਾਰਾਂ ਕਿੱਲੇ ਪੈਲੀ ਵਿਚਾਰੇ ਦੀ, ਉਹਦੀ ਵਰਨਾ ਵਾਟਣਾ ਚਾਲੀ ਫੁੱਟ ਟੋਆ ਪੁੱਟ ਦੇਣਾ, ਡੂੰਘੀ ਰੇਤ ਪੁੱਟ ਦੇਣੀ, ਤੇ ਉਹ ਵਿਚਾਰਾ ਉਹ ਤੇ ਮਾਰਿਆ ਜਾਊ। ਉਹਨੇ ਤੇ ਸਾਰੀ ਉਮਰ ਦੀ ਕੈਪਟਨ ਨੇ ਆਪਦੀ ਕਮਾਈ ਫੌਜ ਦੀ ਉੱਥੇ ਜ਼ਮੀਨ 'ਚ ਲਾਤੀ ਤੇ ਉਹਨੇ ਆਪਦੀ ਰੋਟੀ ਖਾਣੀ ਆ। ਉਹ ਚੱਕਰ 'ਚ ਅੱਜ ਜਿੰਦੀਆਂ ਜਥੇਬੰਦੀਆਂ ਭਰਾਤਾ ਸਭ ਜਥੇਬੰਦੀਆਂ ਜੀ ਅੱਜ ਇਕੱਠੀਆਂ, ਕਿਸਾਨ ਵੀਰ ਇਕੱਠੇ ਹੋਏ ਵੀ ਇਹ ਖੱਡਾ ਕਿਸੇ ਕੀਮਤ ਨਹੀਂ ਲੱਗਣ ਦਿੱਤਾ ਜਾਵੇਗਾ।
ਇੰਦਰ ਸਿੰਘ ਜੀ, ਹੜ੍ਹ ਪੀੜਤ ਜਥੇਬੰਦੀ ਜ਼ਿਲ੍ਹਾ।
ਐ ਮਾੜੀ ਹੋ ਗਈ ਨਾ, ਪਿੱਛੇ ਦੀ ਫੋਟੋ ਆ ਗਈ ਸਾਰੀ।
ਵੇਖੋ ਜੀ, ਅਸੀਂ ਤੇ ਪ੍ਰਸ਼ਾਸਨ ਗਾੜੀ ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਵੀ ਬੇਨਤੀਆਂ ਕੀਤੀਆਂ, ਅੱਜ ਵੀ ਇਹੋ ਬੇਨਤੀ ਕਰਨ ਆਏ ਆ ਵੀ ਇਹ ਜਿਹੜਾ ਖੱਡ ਦਾ ਬਹੁਤ ਵੱਡਾ ਨੁਕਸਾਨ ਆ। ਜੇ ਇਹ ਖੱਡ ਲੱਗ ਜਾਂਦੀ ਆ ਤੇ ਜਿਹੜਾ ਦਰਿਆ ਦਾ ਵਹਿਣ ਆ ਉਹ ਬਿਲਕੁਲ ਬੰਨ ਦੇ ਨੇੜੇ ਆ ਜਾਣਾ ਵਾ ਤੇ ਘੁੰਮਣ ਘੇਰੀ ਪੈ ਕੇ ਬੰਨ ਰੁੜ ਸਕਦਾ ਵਾ, ਤੇ ਜਿੰਨਾ ਵੀ ਅੱਠ ਸੱਤ ਸੌ ਘਰ ਆ, ਦਸ ਪੰਦਰਾਂ ਪਿੰਡ ਨੇ, ਬਹੁਤ ਵੱਡਾ ਨੁਕਸਾਨ ਹੋਣਾ ਵਾ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਪ੍ਰਸ਼ਾਸਨ ਗਾੜੀ ਵੀ, ਸਰਕਾਰ ਗਾੜੀ ਵੀ, ਵੀ ਖੱਡ ਬਿਲਕੁਲ ਬੰਦ ਕਰੋ। ਇਹਨਾਂ ਲੋਕਾਂ ਦੀ ਜੇ ਤੁਸੀਂ ਸਹਾਇਤਾ ਕਰਨੀ ਚਾਹੁੰਦੇ, ਹੋਰ ਕੋਈ ਚੰਗੇ ਕੰਮ ਕਰੋ। ਬਹੁਤ ਵੱਡੇ ਪੱਧਰ ਤੇ ਨਸ਼ਾ ਵਿਕ ਰਿਹਾ, ਨਸ਼ੇ ਵਾਲੇ ਬੰਨੇ ਹੋਵੇ ਪ੍ਰਸ਼ਾਸਨ, ਲੁੱਟਾਂ ਖੋਹਾਂ ਹੁੰਦੀਆਂ ਉਧਰ ਤੇ ਪ੍ਰਸ਼ਾਸਨ ਹੁੰਦਾ ਨਹੀਂ। ਇਹਨਾਂ ਗਰੀਬਾਂ ਦੇ ਕਿਉਂ ਅਤਿਆਚਾਰ ਕਰਨ ਦੀ ਸਰਕਾਰ?
ਕਿਸਾਨਾਂ ਦਾ ਧਰਨਾ ਲੱਗਾ, ਤੁਸੀਂ ਪਹੁੰਚੇ, ਤੁਹਾਡੀ ਗੱਲਬਾਤ ਹੋਈ ਕਿ ਅਹ, ਕਿਸ ਮਸਲੇ ਤੇ ਗੱਲਬਾਤ ਹੋਈ, ਕੀ ਕਹਿਣਾ ਚਾਹੁੰਦੇ?
ਅ, ਦਰਅਸਲ ਇਹ ਗੱਲ ਕੀ ਹੈ ਜੀ ਵੀ ਇਹ ਜਿਹੜੀ ਸਭਰਾ ਫੋਰ ਕਮਰਸ਼ੀਅਲ ਮਾਈਨਿੰਗ ਸਾਈਟ ਆ ਸਾਡੀ, ਜਿਹੜੀ ਇਹ ਸਰਕਾਰ ਵੱਲੋਂ ਅਲੋਟਡ ਸਾਈਟ ਆ, ਉਹਦੇ ਰਿਲੇਟਡ ਇੱਥੇ ਲੋਕਲ ਲੋਕਾਂ ਨੂੰ ਕੁਝ ਖਦਸ਼ੇ ਨੇ ਵੀ ਸ਼ਾਇਦ ਕਈਆਂ ਨੂੰ ਤੇ ਇਹ ਲੱਗਦਾ ਵੀ ਸ਼ਾਇਦ ਇਲੀਗਲ ਸਾਈਟ ਆ, ਪਰ ਇਲੀਗਲ ਨਹੀਂ ਹੈ, ਬਿਲਕੁਲ ਲੀਗਲ ਮਾਈਨਿੰਗ ਸਾਈਟ ਆ, ਕਮਰਸ਼ੀਅਲ ਮਾਈਨਿੰਗ ਸਾਈਟ ਸਭਰਾ ਫੋਰ।
ਜੀ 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 ਜੀ
ਤੇ ਉਹਦੇ ਬਾਕੀ ਚਲੋ ਗੱਲਬਾਤ ਪ੍ਰਸ਼ਾਸਨ ਵਿੱਚ ਪੈ ਕੇ ਕਰ ਰਿਹਾ ਜੀ, ਜੋ ਵੀ ਗੱਲਬਾਤ ਹੈ ਉਹਨੂੰ ਟੇਬਲ ਟਾਕ ਦੇ ਜ਼ਰੀਏ ਸਿਰੇ ਲਾਇਆ ਜਾਊਗਾ ਤੇ ਫਿਰ ਉਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕੀਤਾ ਜਾਏਗਾ।
ਸਰ, ਕੋਰਟ ਦੇ ਆਰਡਰ ਅਤੇ ਉਹ ਸਾਰਾ ਕੁਝ ਸਰ ਠੀਕ ਹੈ ਜੀ?
ਜੀ ਜੀ ਬਿਲਕੁਲ ਟੋਟਲੀ ਲੀਗਲ ਸਾਈਟ ਆ ਤੇ ਮਾਨਯੋਗ ਹਾਈ ਕੋਰਟ ਦੇ ਵੀ ਆਰਡਰ ਨੇ ਇਹ ਕੋਰਟ ਨੂੰ ਸਾਈਟ ਨੂੰ ਆਪਰੇਸ਼ਨਲ ਕਰਨ ਦੇ।
ਠੀਕ ਹੈ ਸਰ।
ਸਰ, ਕਿਸਾਨਾਂ ਨੂੰ ਕੀ ਡਰ ਆ?
ਜੀ ਸਰ।
ਹਾਂਜੀ,
ਕਿਸਾਨਾਂ ਨੂੰ ਕੀ ਡਰ ਆ?
ਕਿਸਾਨਾਂ ਨੂੰ ਸਰ ਹੁਣ ਜੋ ਵੀ ਕਿਸੇ ਦਾ ਖਦਸ਼ਾ, ਜੇ ਕੋਈ ਖੁੱਲੇ ਤੌਰ ਤੇ ਸਿੱਧਾ ਸਾਡੇ ਕੋਲੇ ਕੋਈ ਸਾਹਮਣੇ ਆਇਆ ਨਹੀਂ ਵੀ ਖਦਸ਼ਾ ਹੈ ਕੀ ਆ, ਬਸ ਇੱਕ ਜਿੱਦ ਆ ਜੀ ਵੀ ਅਸੀਂ ਖੱਡ ਰੋਕਣੀ ਤੇ ਕੰਮ ਰੋਕਣਾ, ਜਿਵੇਂ ਹੋਰ ਜਗ੍ਹਾ ਤੇ ਹੋ ਰਿਹਾ, ਹੋਰ ਤੇ ਕੋਈ ਗੱਲ ਨਹੀਂ।
ਜੀ ਜੀ
ਬਸ ਉਹਨਾਂ
ਸਰ, ਕਿਸਾਨ ਦਾ ਕਹਿਣਾ ਹੈ ਕਿ ਮੇਰੀ ਤਿੰਨ ਕਿੱਲੇ ਜ਼ਮੀਨ ਹੈ ਤੇ ਵਿੱਚੋਂ ਦੀ ਰਾਹ ਨਿਕਲ ਰਿਹਾ ਤੇ ਮੈਂ ਕਿੱਧਰ ਜਾਊਂ?
ਜੀ ਨਹੀਂ ਜੀ, ਬਿਲਕੁਲ ਜਿਹੜਾ ਇੱਥੇ ਅਸੀਂ ਆਪਣੀ ਜਗ੍ਹਾ ਠੇਕੇ ਤੇ ਲਈ ਹੈ, ਕੰਟਰੈਕਟ ਤੇ ਜਿੱਥੋਂ ਦੀ ਅਸੀਂ ਰਸਤਾ ਬਣਾ ਰਹੇ, ਉਸ ਤੋਂ ਅੱਗੇ ਸਾਡਾ ਚਾਰ ਕਰਮ ਦਾ ਜਿਹੜਾ ਸਾਈਟ ਨੂੰ ਸਰਕਾਰੀ ਰਸਤਾ ਲੱਗਦਾ ਸੀ, ਉਹਦੇ ਉੱਤੇ ਆਪਦਾ ਰਸਤਾ ਬਣਾ ਰਹੇ ਹਾਂ। ਕਿਸੇ ਦੀ ਜ਼ਮੀਨ ਦੇ ਵਿੱਚ ਇਦਾਂ ਕੋਈ ਨਾ ਧੱਕੇ ਨਾ ਬਣਾ ਸਕਦਾ ਤੇ ਨਾ ਹੀ ਬਣਾ ਰਹੇ
ਪ੍ਰਸ਼ਾਸਨ
ਜਿਵੇਂ ਕਿ ਤੁਸੀਂ ਕਹਿ ਰਹੇ ਹੋ, ਅਹ, ਕਿਸਾਨਾਂ ਨੇ ਸਿਰਫ ਇੱਕ ਅਹ, ਮੁੱਦਾ ਬਣਾਇਆ ਕਿ ਅਸੀਂ ਖੱਡ ਰੋਕਣੀ ਆ, ਲਾਗੇ ਹੋਰ ਵੀ ਦੋ ਤਿੰਨ ਖੱਡਾਂ ਚੱਲਦੀਆਂ ਸੀਗੀਆਂ, ਉਹ ਉਹਨਾਂ ਦੀ ਵਜ੍ਹਾ ਨਾਲ ਬੰਦ ਹੋ ਗਈਆਂ ਜਾਂ ਕਿਸ ਤਰ੍ਹਾਂ ਲਾ ਲਓ, ਤੇ ਇਹ ਸਿਰਫ ਇਸੇ ਖੱਡ ਤੇ ਹੀ ਕਿਉਂ ਕਿਸਾਨ ਜਿਹੜਾ ਉਹ ਬੋਲਦੇ?
ਜੀ। ਜੀ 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 ਇਹ ਹੁਣ ਕੀ ਕਹਿ ਸਕਦੇ ਜੀ, ਇੱਥੇ ਹਰੇਕ ਜਦੋਂ ਕਿਸੇ ਦੀ ਦੁਕਾਨ ਚੱਲਦੀ ਲਾਗੇ ਹੋਰ ਖੁੱਲਣ ਲੱਗਿਆ ਤਕਲੀਫ ਤਾਂ ਅਗਲੇ ਨੂੰ ਹੁੰਦੀ ਹੈ ਜੀ। ਆਪਾਂ ਕਹਿ ਸਕਦੇ
ਤੁਹਾਡਾ ਮੰਨਣਾ ਨਾ ਕਿ ਤੁਸੀਂ ਮਤਲਬ ਕਿ ਸਿਰਫ ਕਿਸਾਨਾਂ ਨੂੰ ਇਹ ਗੱਲ ਕਹਿ ਰਹੇ ਹੋ ਕਿ ਕਿਸਾਨਾਂ ਦਾ ਇੱਕ ਮੁੱਦਾ ਵਾ ਵੀ ਇਹ ਖੱਡ ਰੋਕਣੀ, ਸਿਰਫ ਇਸੇ ਹੀ ਖੱਡ ਤੇ ਕਿਉਂ ਕਿਸਾਨ ਜਿਹੜਾ ਉਹ ਪਿੱਛੇ ਪੈ ਵੀ ਇਹ ਨਹੀਂ?
ਜੀ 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 ਇਹੀ ਸਾਨੂੰ ਖੁਦ ਲਈ ਇਹੀ ਸਾਡੇ ਲਈ ਸੋਚ ਦਾ ਵਿਸ਼ਾ ਜੀ ਵੀ ਮੰਨ ਲਓ ਜੇ ਬੰਨ ਟੁੱਟਦਾ ਆ, ਫਿਰ ਹੋਰ ਸਾਈਟਾਂ, ਇਹਨਾਂ ਦਾ ਮੇਨ ਖਦਸ਼ਾ ਜੀ ਵੀ ਖੱਡ ਚੱਲਣ ਨਾਲ ਬੰਨ ਟੁੱਟੂਗਾ, ਫਿਰ ਇੱਥੇ ਵੀਹ ਕਿਲੋਮੀਟਰ ਦੇ ਘੇਰੇ 'ਚ ਦੋ ਹੋਰ ਸਾਈਟਾਂ ਚੱਲ ਰਹੀਆਂ ਤੇ ਫਿਰ ਬੰਨ ਤਾਂ ਉੱਥੇ ਵੀ ਟੁੱਟ ਸਕਦਾ, ਪਰ ਇਹ ਯੂਨੀਅਨ ਆ ਉੱਥੇ ਨਹੀਂ ਜਾ ਕੇ ਰੋਕ ਰਹੀਆਂ ਜੀ, ਸਿਰਫ ਸਾਨੂੰ ਹੀ ਰੋਕਿਆ ਜਾ ਰਿਹਾ।
ਪ੍ਰਸ਼ਾਸਨ ਤੋਂ ਕੀ ਉਮੀਦ ਹੈ ਇਨਸਾਫ ਦੀ? ਪ੍ਰਸ਼ਾਸਨ ਨੂੰ ਅਪੀਲ ਵੀ ਕੀ ਹੈ?
ਅਸੀਂ ਤਕਰੀਬਨ ਪੌਣੇ ਦੋ ਸਾਲ ਹੋ ਗਏ ਜੀ। ਦੋ ਸਾਲ ਪਹਿਲਾਂ ਦਾ ਸਾਡਾ ਟੈਂਡਰ ਆ। ਅਸੀਂ ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਜੋਰਾ ਜਰਬੀ ਨਹੀਂ, ਹਰੇਕ ਨੂੰ ਬੇਨਤੀ ਕੀਤੀ, ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹਦੇ ਖੱਡ ਦੇ ਫਾਇਦੇ ਕੀ ਆ ਇੱਥੇ, ਵੀ ਦਰਿਆ ਦਾ ਪੇਟ ਇਸ ਟਾਈਮ ਜੀ ਬੰਨ ਤੋਂ ਉੱਚਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਹੀ ਦੇਖ ਲਓ, ਜਿੱਥੇ ਆਪਾਂ ਖੜੇ ਇਹਦੇ ਨਾਲੋਂ ਦਰਿਆ ਦਾ ਸੈਂਟਰ ਉੱਚਾ।
ਜੀ ਜੀ
ਇਹ ਅਸੀਂ ਤਾਂ ਸਾਰਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਜੇ ਦਰਿਆ ਦੀ ਖਲਾਈ ਹੋਊਗੀ, ਪਾਣੀ ਜਿਹੜਾ ਬਿਲਕੁਲ ਸਿੱਧਾ ਵਗੂਗਾ ਤੇ ਬੰਨ ਦੀ ਸੇਫਟੀ, ਬਾਹਰ ਦੀ ਸੇਫਟੀ ਆ ਉਹਦੇ ਨਾਲ ਜੀ।
ਜੀ। ਮਜ਼ਦੂਰਾਂ ਨੂੰ ਵੀ ਕੰਮ ਮਿਲੇਗਾ ਜੇਕਰ?
ਜੀ ਬਿਲਕੁਲ ਜੀ ਬਿਲਕੁਲ, ਇੱਥੇ ਜਿੱਥੇ ਵੀ ਅਸੀਂ ਸਾਈਟ ਚਲਾਉਂਦੇ ਉੱਥੇ ਮਜ਼ਦੂਰਾਂ ਨੂੰ ਬਿਲਕੁਲ ਕੰਮ ਮਿਲਦਾ ਹੀ ਹੈ ਜੀ, ਹਰੇਕ ਤਰ੍ਹਾਂ ਦਾ।
ਪਹੁੰਚੇ ਤੁਸੀਂ ਇੱਥੇ, ਅਹ, ਕੀ ਲੋਕੇਸ਼ਨ ਆ ਤੇ ਕੀ ਵੇਖ- ਵੇਖਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਹੈਗਾ ਜੀ ਐਸਡੀਓ ਮਾਈਨਿੰਗ ਸਿਮਰਨਦੀਪ ਸਿੰਘ, ਐਸਡੀਓ ਪੱਟੀ।
ਜੀ ਜੀ
ਇੱਥੇ ਸਾਡੀ ਸਬਰਾਂ ਚਾਰ ਮਾਈਨਿੰਗ ਸਾਈਟ ਹੈਗੀ ਹੈ, ਸੀਐਮਐਸ ਸਾਈਟ, ਜੋ ਕਿ ਸਰਕਾਰ ਵੱਲੋਂ ਮਨਜ਼ੂਰਸ਼ੁਦਾ ਸਾਈਟ ਹੈਗੀ ਆ।
ਜੀ ਜੀ
ਇਹਦੀਆਂ ਸਾਰੀਆਂ ਕਲੀਅਰੈਂਸ ਲੈਣ ਤੋਂ ਬਾਅਦ ਇੱਥੇ ਮੌਕੇ ਤੇ ਕੰਮ ਸ਼ੁਰੂ ਕੀਤਾ ਜਾ ਰਿਹਾ ਸੀਗਾ ਤੇ ਕਿਸਾਨ ਜਥੇਬੰਦੀਆਂ ਵੱਲੋਂ ਥੋੜਾ ਇਹਦੇ ਐਜੀਟੇਸ਼ਨ ਸ਼ੋਅ ਕੀਤੀ ਜਾ ਰਹੀ ਹੈ ਤੇ ਹੁਣ ਡਿਊਟੀ ਮੈਜਿਸਟ੍ਰੇਟ ਸਾਹਿਬ, ਜਿਹੜੇ ਤਹਿਸੀਲਦਾਰ ਸਾਹਿਬ ਨੇ ਪੱਟੀ, ਉਹ ਆ ਰਹੇ ਨੇ ਤੇ ਮਿਲ ਕੇ ਇਹਨਾਂ ਨਾਲ ਜੋ ਵੀ ਇਹਨਾਂ ਦੀਆਂ ਪ੍ਰੋਬਲਮਾਂ ਸੁਣ ਕੇ ਇਹਨਾਂ ਦਾ ਹੱਲ ਕਰਾਵਾਂਗੇ।
ਜੀ ਜੀ। ਅਹ ਸਰ, ਕਿਸਾਨਾਂ ਵੱਲੋਂ ਜੋ ਵੀ ਮਤਲਬ ਮਾਈਨਿੰਗ ਸ਼ੁਰੂ ਹੋਣ ਤੋਂ ਪਹਿਲਾਂ ਕੁਝ ਜ਼ਮੀਨ ਦਾ ਜਾਂ ਰਸਤੇ ਪ੍ਰਤੀ ਇੱਥੇ ਕੋਈ ਨੁਕਸਾਨ ਦੱਸਿਆ ਜਾ ਰਿਹਾ, ਅਹ ਕੀ ਕਹਿਣਾ ਚਾਹੋਗੇ ਇੱਥੇ ਵੀ ਇਹ ਪੂਰਾ ਇੱਥੇ ਸਰ?
ਇਸ ਇਹਦਾ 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 ਜੀ ਇਸ ਤਰ੍ਹਾਂ ਵਾ ਕਿ ਜਿਹੜਾ ਦਰਿਆ, ਜਿਹੜੀ ਵੀ ਸਾਈਡ ਚੱਲਣੀ ਆ, ਉਹ ਦਰਿਆ ਤੋਂ ਦੂਸਰੀ ਸਾਈਡ ਚੱਲਣੀ ਹੈ, ਠੀਕ ਹੈ ਜੀ।
ਹਾਂਜੀ ਜੀ ਜੀ
ਜਿਹੜਾ ਇਹਨਾਂ ਦਾ ਖਦਸ਼ਾ ਹੈਗਾ ਕਿ ਪਾਣੀ ਬੰਨ ਦੇ ਲਾਗੇ ਆ ਜਾਊਗਾ, ਸਗੋਂ ਪਰਲੇ ਬੰਨੇ ਜੇ ਮਾਈਨਿੰਗ ਹੋਏਗੀ, ਉੱਥੋਂ ਰੇਤਾ ਚੁੱਕੀ ਜਾਏਗੀ, ਦਰਿਆ ਦਾ ਬੈੱਡ ਚੌੜਾ ਹੋਏਗਾ ਤੇ ਪਾਣੀ ਥੋੜਾ ਫੈਲ ਕੇ ਚੱਲੇਗਾ ਤੇ ਜਿਹੜੇ ਅਹ, ਦਰਿਆ- ਬੰਨ ਨੂੰ ਜਿਹੜਾ ਖਤਰਾ ਹੁੰਦਾ, ਉੱਥੋਂ ਉਹਨੂੰ ਸੇਫਟੀ ਹੋਏਗੀ।
ਜੀ ਜੀ ਜੀ
ਜੇ ਅਸੀਂ ਉੱਥੋਂ ਜਿਹੜੀ ਐਕਸਟਰਾ ਸਿਲਟ ਡਿਪੋਜ਼ਿਟ ਆ ਉਹ ਨਹੀਂ ਚੁੱਕਦੇ ਤੇ ਉੱਥੋਂ ਕੱਲ ਨੂੰ ਇਹਦਾ ਨੁਕਸਾਨ ਹੋਣ ਦਾ ਖਦਸ਼ਾ ਹੈਗਾ। ਜਿਹੜੀ ਕੋਈ ਵੀ ਸਰਕਾਰ ਵੱਲੋਂ ਕੋਈ ਵੀ ਸਰਕਾਰੀ ਕੰਮ ਕੀਤਾ ਜਾਂਦਾ, ਉਹਦਾ ਪਹਿਲਾਂ ਸਰਵੇ ਕੀਤਾ ਜਾਂਦਾ, ਠੀਕ ਹੈ ਜੀ। ਉਹਦੀਆਂ ਆਈਆਈਟੀ ਤੋਂ ਰਿਪੋਰਟ ਲੈ ਕੇ ਕਿ ਕਿੱਥੋਂ ਮਾਈਨਿੰਗ ਕੀਤੀ ਜਾਣੀ ਚਾਹੀਦੀ ਹੈ, ਕਿੱਥੋਂ ਨਹੀਂ ਕੀਤੀ ਜਾਣੀ ਚਾਹੀਦੀ।
ਜੀ
ਫਿਰ ਉਸ ਤੋਂ ਬਾਅਦ ਚੋਂ ਐਨਵਾਇਰਮੈਂਟ ਕਲੀਅਰੈਂਸ ਲੈ ਕੇ ਫਿਰ ਹੀ ਇਹ ਖੱਡ ਮਨਜ਼ੂਰ ਹੋਈ ਹੈ। ਬਿਨਾਂ ਕਿਸੇ ਅਹ, ਅਹ, ਮਤਲਬ ਕਿ ਬਿਨਾਂ ਕਿਸੇ ਪੁਖਤਾ ਸਬੂਤ ਤੋਂ ਇਹ ਨਹੀਂ ਕੀਤੀ ਗਈ ਖੱਡ। ਇਹ ਮਨਜ਼ੂਰ ਹੋਣ ਤੋਂ ਬਾਅਦ ਹੀ ਇੱਥੇ ਕੰਮ ਸ਼ੁਰੂ ਹੋਣ ਲੱਗਾ। ਬਾਕੀ ਜਿਹੜੀ ਹੈਗੀ ਹੈ ਜੀ ਖੱਡ ਦੀ ਜਿਹੜੀ ਰੇਤਾ ਪੱਟੀ ਜਾਏਗੀ, ਉੱਥੋਂ ਜਿਹੜੇ ਮਾਲਕ ਹੋਣਗੇ ਉਹਨਾਂ ਨੂੰ ਉਹਦੀ ਰਾਇਲਟੀ ਮਿਲੇਗੀ ਤੇ ਇਹ ਜਿਹੜਾ ਰਸਤਾ ਹੁੰਦਾ ਉਹ ਠੇਕੇਦਾਰ ਦੀ ਜ਼ਿੰਮੇਵਾਰੀ ਹੁੰਦੀ ਹੈ ਤੇ ਇਹ ਰਸਤੇ ਦੇ ਲਈ ਅਲੱਗ ਤੋਂ ਕੰਪਨਸੇਸ਼ਨ ਠੇਕੇਦਾਰ ਵੱਲੋਂ ਜਿਹੜੇ ਕਿਸਾਨ ਹੋਣਗੇ ਉਹਨਾਂ ਨੂੰ ਦਿੱਤੀ ਜਾਏਗੀ।
ਕਿਸਾਨਾਂ ਨੂੰ ਵਿਭਾਗ ਵੱਲੋਂ ਬੋਲਦੇ ਹੋਏ ਭਰੋਸਾ ਕੀ ਦਵਾਉਂਦੇ ਹੋ?
ਭਰੋਸਾ ਅਸੀਂ ਇਹੀ ਦਵਾਉਂਦੇ ਹਾਂ ਕਿ ਅੱਗੇ ਵੀ ਇਹਨਾਂ ਨੇ ਕਿਹਾ ਸੀਗਾ ਕਿ ਸਾਡੇ ਜਿਹੜਾ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਇੱਥੇ ਫਲੱਡ ਪ੍ਰੋਟੈਕਸ਼ਨ ਦੇ ਕੰਮ ਕਰਾ ਕੇ ਦਿੱਤੇ ਜਾਣ, ਉਹ ਆਪਾਂ ਹੁਣ ਵੀ ਕੰਪਲੀਟ ਕਰਾ ਕੇ ਦਿੱਤੇ ਨੇ ਲੇਟੈਸਟ ਇਸੇ ਮਹੀਨੇ ਦੇ ਵਿੱਚ, ਠੀਕ ਹੈ ਜੀ, ਜਿੱਥੇ ਕਰੋੜ ਰੁਪਏ ਤੋਂ ਵੱਧ ਦੀ ਲਾਗਤ ਆਈ ਹੈ ਸਰਕਾਰ ਦੀ। ਤੇ ਅੱਗੋਂ ਵੀ ਜਿਹੜੇ ਹੈਗੇ ਨੇ, ਜੇ ਡੀਸਿਲਟਿੰਗ ਇੱਥੇ ਹੋਏਗੀ, ਮਾਈਨਿੰਗ ਹੋਏਗੀ, ਤੇ ਉਹਦੇ ਵਿੱਚ ਬੰਨ੍ਹ ਨੂੰ ਸਗੋਂ ਸੇਫਟੀ ਮਿਲੇਗੀ, ਖਤਰੇ ਵਾਲੀ।